ਤੁਸੀਂ ਦੇਖ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਜੋ ਗੁਮਾਨਪੁਰ ਪੁੱਜੇ ਆ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਔਰ ਬਲਾਕ ਸੰਮਤੀ ਦੀ VOTING ਹੋ ਰਹੀ ਆ। ਔਰ ਅਸੀਂ ਗੱਲ ਕਰਦੇ ਹਾਂ ਕਿ ਜੋ ਇਲੈਕਸ਼ਨ ਹੋ ਰਹੀ ਆ, ਇਹ ਇਮਾਨਦਾਰੀ ਨਾਲ ਹੋ ਰਹੀ ਜਾਂ ਇਹਦੇ ਬਾਰੇ ਕੀ ਕਹਿਣਾ ਤੁਸੀਂ ਸਰ ਜੀ?
ਇਹ ਸਭ ਬਿਲਕੁਲ ਇਮਾਨਦਾਰੀ ਨਾਲ ਨਿਰਪੱਖ ਹੋ ਰਹੀ ਹੈ ਜੀ।
ਹਾਂਜੀ, ਤੇ ਸਵੇਰ ਦਾ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਸਰ ਜੀ?
ਬਸ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ ਨਾ ਨਾ, ਬਸ ਨਾਰਮਲ ਸਾਰਾ।
ਜੀ ਬੜੇ ਜਿਹੜੇ ਵੋਟਰ ਆਪਣੇ ਜੋ ਮਤਦਾਨ ਬੜੇ ਪਿਆਰ ਨਾਲ ਕਰ ਰਹੇ।
ਸਭ ਨਾਰਮਲ ਆ। ਬਸ ਵਧੀਆ ਵਧੀਆ ਜੀ ਬੜੇ ਬੜੇ ਪਿਆਰ ਨਾਲ ਵਧੀਆ ਲੋਕ ਆ ਅੱਛੇ ਲੋਕ ਸਮਝਦਾਰ ਲੋਕ ਆ।
ਅੱਛਾ ਜੀ। ਤੇ ਤੁਸੀਂ ਇੱਕ ਮੈਸੇਜ ਕੀ ਦੇਣਾ ਅੱਜ ਇੱਕ ਦੇਣਾ ਵੀ ਜੀ
ਇਹ ਆਪਸ ਵਿੱਚ ਪਿਆਰ ਨਾਲ ਰਹੋ ਵੋਟਾਂ ਪੈ- ਪੈਂਦੀਆਂ ਰਹਿਣੀਆਂ ਵੋਟਾਂ ਵੀ ਬਹੁਤ ਪਿਆਰ ਰੱਖੋ ਬਸ।
ਇਹ ਤੁਹਾਡਾ ਸ਼ੁਭ ਨਾਮ ਕੀ ਹੈ ਜੀ ਹਾਂਜੀ ਵੋਟਾਂ ਕਿਤਨਾ ਹੋ ਰਹੀਆਂ ਜੀ
ਕਸ਼ਮੀਰ ਸਿੰਘ ਜੀ। ਵੋਟ ਬਹੁਤ ਵਧੀਆ ਪੋਲਿੰਗ ਹੁੰਦੀ ਹੈ ਜੀ।
ਹਾਂਜੀ ਕੋਈ ਲੜਾਈ ਝਗੜਾ ਤਾਂ ਨਹੀਂ ਹੋ ਰਿਹਾ
ਹਾਂਜੀ, ਕੋਈ ਲੜਾਈ ਝਗੜਾ ਨਹੀਂ ਜੀ। ਬੜੇ ਪ੍ਰੇਮ ਨਾਲ ਜੀ ਵੋਟਾਂ ਪੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੈਸ ਰਿਪੋਰਟਰ ਸਰਦਾਰ ਦਲਬੀਰ ਸਿੰਘ ਤੇ ਪਰਮਜੀਤ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਇੱਕ ਅਮਨ ਬੰਦ ਪਸੰਦ ਸਰਕਾਰ ਆ। ਅਸੀਂ ਲੋਕਾਂ ਦੇ ਨਾਲ ਤਹਿ ਦਿਲੋਂ ਖੜਦੇ ਆ ਤੇ ਸ਼ਾਂਤੀ ਦੇ ਨਾਲ ਹੀ ਵੋਟਾਂ ਪੈ ਰਹੀਆਂ ਤੇ ਸ਼ਾਂਤੀ ਨਾਲ ਹੀ ਪਵਾਵਾਂਗੇ। ਹੁਣ ਤੱਕ ਤਕਰੀਬਨ 50% ਕੁ ਪਰਸੈਂਟ ਦੇ ਕਰੀਬਨ ਵੋਟਾਂ ਜਿਹੜੀਆਂ ਉਹ ਭੁਗਤ ਚੁੱਕੀਆਂ ਨੇ। ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ ਵਾ, ਉਹ ਆਪਣੀਆਂ ਵੋਟਾਂ ਭੁਗਤਾ ਕੇ ਤੇ ਚਲੇ ਗਏ ਨੇ। ਬਾਕੀ ਜਿਹੜੀ ਆ ਰਹਿ ਗਈ ਆ, ਉਹ ਵੀ ਉਹ ਭੁਗਤ ਜਾਏਗੀ।
ਤੇ VOTING ਦਾ ਸਮਾਂ ਕਿੰਨੇ ਵਜੇ ਤੱਕ ਹੈ? ਕਿੰਨੇ ਤੋਂ ਕਿੰਨੇ ਤੋਂ?
ਸਵੇਰੇ 8:30 ਵਜੇ ਤੋਂ 4 ਵਜੇ ਤੱਕ।
ਤੇ ਉਸ ਤੋਂ ਬਾਅਦ ਪੂਰੇ ਡਿਟੇਲ ਦਾ ਜਿਹੜਾ ਆਪਾਂ ਵੇਰਵਾ ਜਿਹੜਾ ਕਿੰਨੀ ਭੁਗਤਾਨ ਕਿਹਨੂੰ ਹੈ, ਕਿੰਨੇ ਦੇ ਬਾਰੇ ਜਾਣਕਾਰੀ ਕਿਉਂ ਦਿੱਤੀ ਜਾਊਗੀ?
ਉਹ ਤੇ ਜੀ ਵੇਖੋ ਪ੍ਰੋਜੈਕਟਿਵ ਅਫਸਰ ਤੇ ਡਿਪੈਂਡ ਕਰਦਾ ਵਾ, ਉਹ ਜਦੋਂ ਸਾਨੂੰ ਲਿਸਟਾਂ ਦੇਣਗੇ ਤਾਂ ਉਹ ਤੋਂ ਪਤਾ ਲੱਗੂਗਾ ਵੀ ਕਿੰਨੀ ਵੋਟ ਜਿਹੜੀ ਆ ਟੋਟਲ ਭੁਗਤਾਨ ਹੋ ਚੁੱਕੀ।
ਮੈਂ ਹਰਜੀਤ ਸਿੰਘ ਜੀ।
ਆ ਕਿੰਨੀ VOTING ਉਦੋਂ ਤੱਕ ਪਹੁੰਚ ਚੁੱਕੀ ਹੈ
ਇਹ 500 ਤੇ 54 ਕੁ ਵੋਟਾਂ ਦੀ ਪੋਲ ਹੋ ਗਈ ਆ ਜੀ ਤੇ 1700 ਤੇ 1800 ਦੇ ਕਰੀਬ ਪੋਲ ਹੋਏਗੀ ਤੇ ਪਿੰਡ ਦੇ ਵਰਕਰ ਜਿਹੜੇ ਆ ਬੜੇ ਉਤਸ਼ਾਹ ਦੇ ਨਾਲ ਜਿਹੜੀ VOTING ਦੀ ਕਰਾ ਰਹੇ ਨੇ।
ਹਾਂਜੀ।
ਜੋ ਸਟਾਫ ਆਇਆ ਸਟਾਫ ਵੀ ਬੜੇ ਸੁਚੱ- ਸੁਚੱਜੇ ਢੰਗ ਦੇ ਨਾਲ ਜਿਹੜੀ ਆ ਪੋਲਿੰਗ ਕਰਾ ਰਹੇ ਕੋਈ ਇਹੋ ਜਿਹਾ ਕੋਈ ਮਤਭੇਦ ਨਹੀਂ ਹੈਗਾ।
ਬੀਬੀ ਦੀ ਨਹੀਂ ਲੱਭਣ ਨਹੀਂ ਦੀ ਬੀਬੀ ਦੀ ਪਰਚੀ।
ਜੋ ਪੋਲ ਆ ਜੋ ਚੋਣ ਹੈ ਬਹੁਤ ਤਰੀਕੇ ਦੇ ਨਾਲ ਵਧੀਆ ਹੋ ਰਹੀ ਹੈ ਜੀ।
ਉਹਨੂੰ ਮੈਂ ਭੇਜਤਾ ਘਰ ਨੂੰ ਮੈਂ ਕਿਹਾ ਲੱਭ ਕੇ ਤੈਨੂੰ ਭੇਜ ਦੇਣੇ ਪਰਚੀ।
ਤੇ VOTING ਇਮਾਨਦਾਰੀ ਨਾਲ ਹੋ ਰਹੇ ਨੇ ਤੇ ਨਿਰਪੱਖ ਹੋ ਰਹੀ ਕਿਸੇ ਤਰ੍ਹਾਂ ਦਾ ਕੋਈ ਪੱਖ
ਹਾਂਜੀ ਹਾਂਜੀ ਇਮਾਨਦਾਰੀ ਨਾਲ ਹੋ ਰਹੀ। ਨਹੀਂ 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 ਕੋਈ ਮਤਭੇਦ ਨਹੀਂ ਹੈਗਾ ਜੀ ਕੋਈ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਨ of Sardool Singh ਪਿੰਡ ਗੁਮਾਨਪੁਰਾ।
ਹਾਂਜੀ ਹਾਂਜੀ।
ਅਸੀਂ ਬਹੁਤ ਇਮਾਨਦਾਰੀ ਨਾਲ ਇੱਥੇ ਵੋਟਾਂ ਕੱਟ ਰਹੇ ਹਾਂ ਤੇ ਬਹੁਤ ਇਮਾਨਦਾਰੀ ਨਾਲ ਵੋਟ ਪੈ ਰਹੀ, ਕੋਈ ਧੜੇਬਾਜ਼ੀ ਨਹੀਂ ਆ। ਆਪੋ ਆਪਣੇ ਇਮਾਨਦਾਰੀ ਨਾਲ ਵੋਟਾਂ ਪਾ ਰਹੇ ਜਾ ਕੇ।
ਬਹੁਤ ਵਧੀਆ ਭੁਗਤਾਨ ਹੋਇਆ ਜੀ, ਕਿਸੇ ਗੱਲ ਦੀ ਕੋਈ ਖਿਲਾਫੀ ਨਹੀਂ ਹੈਗੀ। ਬਹੁਤ ਸਹਿਮਤੀ ਨਾਲ ਚੱਲ ਰਿਹਾ ਜੀ ਸਾਰਾ, ਬੜਾ ਵਧੀਆ ਚੱਲ ਰਿਹਾ ਜੀ। ਇੱਕ ਦੂਜੇ ਦੇ ਪਿਆਰ ਨਾਲ ਸਾਰੇ ਕੁਝ ਪਾਕ ਨਾਲ ਕੰਮ ਚੱਲ ਰਿਹਾ ਸਾਰਾ।
ਤੁਸੀਂ ਦੇਖਿਆ ਨਾ ਬਾਹਰ ਸੁਣਿਆ ਸੀ ਪਿੰਡਾਂ 'ਚ ਲੜਾਈ ਝਗੜਾ ਹੁੰਦਾ, ਪਰ ਉਹ ਸਿੱਖਣਾ ਤੇ ਜੇ ਗੁਮਾਨਪੁਰ ਪਿੰਡ ਆ ਉਹ ਜਿੱਥੇ ਪਿਆਰ ਨਾਲ ਵੋਟਾਂ ਹੋ ਰਹੀਆਂ, ਪਿਆਰ ਦੇ ਨਾਲ ਆਪਣਾ ਵੋਟਾਂ ਦਾ ਭੁਗਤਾਨ ਕਰ ਰਿਹਾ। ਅਗਰ ਕੋਈ ਸਿੱਖਿਆ ਲੈਣੀ ਆ ਤਾਂ ਗੁਮਾਨਪੁਰੇ ਆ ਕੇ ਉਹ ਪਿਆਰ ਦੇ ਨਾਲ ਜੋ ਆਪਣੀ VOTING ਆ ਜਿਹੜੀ ਆ ਮਤਭੇਦ ਤੋਂ ਬਗੈਰ ਆਪਣੀ VOTING ਦਾ ਮਤਭੇਦ ਜਿਹੜਾ ਆਪਣੀ VOTING ਦਾ ਭੁਗਤਾਨ ਕਰ ਰਹੇ ਨੇ ਔਰ ਕੀਤਾ ਜਾ ਰਿਹਾ। ਆਪਾਂ ਹੋਰ ਵੀ ਗੱਲ ਕਰਾਂਗੇ।
ਅੱਜ ਅੱਜ 14 ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਕਿ ਬਹੁਤ ਅਮਨ ਅਮਾਨ ਤੇ ਸ਼ਾਂਤਮਈ ਹੋ ਰਹੀਆਂ ਨੇ, ਬਗੈਰ ਮਤਭੇਦ ਤੋਂ ਹੋ ਰਹੀਆਂ ਨੇ। ਇੱਥੇ ਕੋਈ ਗੱਲਬਾਤ ਨਹੀਂ ਇਹੋ ਜੀ ਬਿਲਕੁਲ ਵਧੀਆ ਸਿਸਟਮ ਚੱਲ ਰਿਹਾ ਵਾ। ਅਸੀਂ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਖਿਲਾਰਿਆ ਵਾ, ਜੋ ਕਿ ਕਿਸੇ ਗੱਲ ਦੀ ਕੋਈ ਇੱਥੇ ਅਜੇ ਤੱਕ ਕੋਈ ਨੁਕਤਾਚੀਨੀ, ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤਮਈ ਜਿਹੜੀ ਪੋਲਿੰਗ ਹੋ ਰਹੀ ਆ ਤੇ ਲੋਕੀ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ ਤੇ ਲੋਕਾਂ 'ਚ ਬਹੁਤ ਉਤਸ਼ਾਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ-
ਪੰਚਾਇਤ ਦੇ ਖਾਸੇ ਤੋਂ ਸਾਡਾ ਜਿਹੜਾ ਜੁਡੀਕਸ਼ਨ ਦਾ ਏਰੀਆ ਸਾਡਾ ਸਾਰਾ ਏਰੀਆ ਬਾਸਰ ਕੇ ਗੁਮਾਨਪੁਰੇ ਸੰਤ ਸਾਹਿਬ ਤੋਂ ਲੈ ਕੇ ਸਾਰਾ ਖਾਸੇ ਤੱਕ। ਤੇ ਅਮਨ ਸ਼ਾਂਤੀ ਨਾਲ ਸਾਰੀਆਂ ਵੋਟਾਂ ਪੈ ਰਹੀਆਂ ਵਾ।
ਕਿ
ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਸ਼ਰਾਰਤ ਨਹੀਂ ਕਦੀ ਦੇਣੀ ਜਾਊਗੀ। ਜਿਹੜਾ ਜਾਊਗਾ ਸਿੱਧਾ ਹੀ ਸਾਡੇ ਕੋਲ ਹਵਾਲਾ ਤੇ।
ਸਰ ਜੀ, ਜਿਹੜੇ ਲਾਅ ਆਰਡਰ ਨਾਲ VOTING ਹੋ ਰਹੀ ਹੈ ਵੀ ਕਿਸੇ ਤਰ੍ਹਾਂ ਜੋ ਸ਼ਰਾਰਤ ਬੰਦਾ ਉਹ ਤੇ ਕੀ ਕੀ ਆਪਾਂ ਕਿਹੜੀ ਧਾਰਾ ਦੇ ਤਹਿਤ ਆਉਂਦੇ ਜੀ ਉਹਨਾਂ ਦੇ ਖਿਲਾਫ?
ਬਿਲ ਅਮਨ ਅਮਾਨ ਨਾਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਵਾ। ਕਿਤੇ ਵੀ ਕੋਈ ਲਾਅ ਐਂਡ ਆਰਡਰ ਨੂੰ ਡਿਸਟਰਬ ਕੀਤਾ ਨਹੀਂ ਜਾਣ ਦਊਗਾ ਮੈਂ ਬਣਦੀ ਕਾਰਵਾਈ ਕੀਤੀ ਜਾਊਗੀ।
ਅਗਰ ਸ਼ਰਾਰਤੀ ਕੋਈ ਸ਼ਰਾਰਤੀ ਕਰਦਾ ਕੋਈ thanks ਜੀ
126 169 ਦੇ ਤਹਿਤ ਜਾਂ 70 ਦੇ ਤਹਿਤ 70 ਦੇ ਤਹਿਤ ਸਿੱਧਾ ਹੀ ਹਵਾਲਾ ਦੇ ਵਿੱਚ।
ਇਹ ਆ ਪੰਜਾਬ ਪੁਲਿਸ ਦੇ ਅਫਸਰ ਗਏ ਆ, ਉਹ ਆਪਣੇ ਏਰੀਆ ਦੇ ਵਿੱਚ ਕਰ ਰਹੇ, ਕਵਰਿੰਗ ਕਰ ਰਹੇ ਵੀ ਕਿਸੇ ਤਰ੍ਹਾਂ ਦੀ ਕੋਈ ਗੜਬੜ ਤੇ ਨਹੀਂ ਹੋ ਰਹੀ। ਔਰ ਗੱਡੀ ਰੋਕ ਕੇ ਉਹਨਾਂ ਦੱਸਿਆ ਕਿ ਇਮਾਨਦਾਰੀ ਦੇ ਨਾਲ ਅਗਰ ਕੋਈ ਸ਼ਰਾਰਤੀ ਸ਼ਰਾਰਤ ਕਰੇਗਾ ਤਾਂ ਜੋ VOTING ਦਾ ਰੂਲਿੰਗ ਹੈ ਉਹਨੂੰ ਭੰਗ ਕਰਨ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਜਾਏਗੀ।